ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਲੰਬੇ ਸਮੇਂ ਤੋਂ ਪੰਜਾਬ ਦੇ ਕਿਸਾਨਾਂ ਨੇ ਸ਼ੰਭੂ ਬਾਰਡਰ ਤੇ ਧਰਨਾ ਲਗਾਇਆ ਹੋਇਆ ਹੈ ਤੇ ਇਹ ਧਰਨਾ ਲਗਾਤਾਰ ਚੱਲ ਰਿਹਾ ਹੈ ਤੇ ਇਸ ਨੂੰ ਲੈ ਕੇ ਸਮੇਂ-ਸਮੇਂ ਤੇ ਅਦਾਲਤ ਦੇ ਵਿੱਚ ਵੀ ਸੁਣਵਾਈ ਹੁੰਦੀ ਰਹੀ ਹੈ ਤੇ ਅੱਜ ਹੋਈ ਸੁਣਵਾਈ ਦੇ ਤਹਿਤ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਸੁਪਰੀਮ ਕੋਰਟ ਦੇ ਦਿੱਤੇ ਗਏ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਇੱਕ ਹਾਈ ਪਾਵਰ ਕਮੇਟੀ ਦਾ ਗਠਨ ਕੀਤਾ ਹੈ ਤੇ ਇਸ ਦੇ ਜੋ ਪ੍ਰਧਾਨ ਨੇ ਉਹ ਰਿਟਾਇਰਡ ਜਸਟਿਸ ਨਵਾਬ ਸਿੰਘ ਹੋਣਗੇ ਤੇ ਪੰਜਾਬ ਹਰਿਆਣਾ ਦੇ ਚੀਫ ਸਕੱਤਰ ਤੇ ਪੁਲਿਸ ਮੁਖੀਆਂ ਨੂੰ ਇਹ ਕਿਹਾ ਗਿਆ ਹੈ ਕਿ ਇਸ ਕਮੇਟੀ ਨੂੰ ਸਾਰੀਆਂ ਜ਼ਰੂਰਤ ਦੀਆਂ ਚੀਜ਼ਾਂ ਮੁਹੱਈਆ ਕਰਵਾਈਆਂ ਜਾਣ ਤਾਂ ਕਿ ਇਹ ਕਮੇਟੀ ਕਿਸਾਨਾਂ ਨਾਲ ਗੱਲਬਾਤ ਕਰਕੇ ਸ਼ੰਭੂ ਬਾਰਡਰ ਖੁਲਵਾਉਣ ਦੀ ਦਿਸ਼ਾ ਦੇ ਵਿੱਚ ਅੱਗੇ ਵਧ ਸਕੇ ਤੇ ਕਮੇਟੀ ਕਿਸਾਨਾਂ ਨਾਲ ਗੱਲਬਾਤ ਕਰਕੇ ਉਹਨਾਂ ਦੀਆਂ ਉਚਿਤ ਮੰਗਾਂ ਦੇ ਉੱਪਰ ਆਪਣੀ ਰਿਪੋਰਟ ਵੀ ਪੇਸ਼ ਕਰੇਗੀ।
ਆਨਰੇਬਲ ਸੁਪਰੀਮ ਕੋਰਟ ਨੇ ਜਿਵੇਂ ਪਿਛਲੀ ਵਾਰੀ ਕਮੇਟੀ ਬਣਾਉਣ ਦੀ ਗੱਲ ਹੋਈ ਸੀ, ਅੱਜ ਕੋਰਟ ਲਈ ਕੰਸਟੀਟਿਊਟ ਕਰਤੀ ਹੈ ਤੇ ਉਹਦੇ ਵਿੱਚ ਹਰਿਆਣਾ ਨੇ ਤਿੰਨ ਮੈਂਬਰ ਦਏ ਆ, ਇੱਕ ਇੱਕ ਨਵਾਬ ਸਿੰਘ ਜਸਟਿਸ ਜਸਟਿਸ ਰਿਟਾਇਰਡ ਨਵਾਬ ਸਿੰਘ ਉਹਦੇ ਚੇਅਰਮੈਨ ਆ ਕਮੇਟੀ ਦੇ, ਤੇ ਇੱਕ ਦਵਿੰਦਰ ਸ਼ਰਮਾ ਜੀ ਨੇ ਤੇ ਇੱਕ ਬੀ ਐਸ ਸੰਧੂ ਜਿਹੜੇ ਫੋਰਮਰ ਡੀ ਜੀ ਪੀ, ਤੇ ਇੱਕ Vice Chancellor of Hisar Agriculture University, ਉਹਨਾਂ ਦੇ ਐਕਸਪਰਟ ਮੈਂਬਰਾਂ ਤੋਂ ਅਸਿਸਟ ਫਰੋਮ ਟਾਈਮ to time. ਤੇ ਪੰਜਾਬ ਨੇ ਵੀ ਦੋ ਨਾਮ ਦਿੱਤੇ ਆ ਤੇ ਇੱਕ ਤਿੰਨ ਨਾਮ ਦਿੱਤੇ ਆ, ਇਹ ਇੱਕ ਰਣਜੀਤ ਸਿੰਘ ਘੁੰਮਣ ਨੇ, ਇੱਕ ਸੁਖਪਾਲ ਸਿੰਘ ਨੇ, ਇੱਕ ਅਸੀਂ ਸਾਨੂੰ ਕਨਫਰਮ ਨਹੀਂ ਹੈਗਾ ਕੀ ਹੈ, ਉਹ ਅਸੀਂ ਆਰਡਰ ਦੇਖ ਕੇ ਦੱਸ ਸਕਦੇ ਹਾਂ। ਤੇ ਜਿਹੜੀ ਉਹ ਕਮੇਟੀ ਬਣਾਈ ਹੈ ਉਹਦੇ ਉਹ ਕਮੇਟੀ ਹੁਣ ਇਸ਼ੂ ਫਰੇਮ ਕਰੂਗੀ ਕੀ ਕੀ ਪੰਜਾਬ ਤੇ ਹਰਿਆਣੇ ਦੇ ਕਿਸਾਨਾਂ ਦੀ ਜੈਨੂਅਨ ਡਿਮਾਂਡਾਂ ਨੇ। ਤੇ ਆਨਰੇਬਲ ਸੁਪਰੀਮ ਕੋਰਟ ਨੇ ਇਹ ਵੀ ਗੱਲ ਕਿਹਾ ਹੈ ਇਹ ਵੀ ਗੱਲ ਕਹੀ ਹੈ ਕਿ ਫਾਰਮਿੰਗ ਤੇ ਫਾਰਮਿੰਗ ਤੇ ਨਾ ਸਿਰਫ ਇੰਡੀਆ ਦੇ fifty five percent of population depend ਕਰਦੀ ਹੈ, ਬਟ ਇਹਦੇ 'ਤੇ ਜਿਹੜੇ ਹੋਰ ਗਰੀਬ ਸੈਕਸ਼ਨ ਆ ਉਹ ਵੀ ਇਹਦੇ ਉੱਤੇ ਹੀ ਡਿਪੈਂਡ ਕਰਦੀ ਹੈ, ਜਿਹੜੀ ਫਾਰਮਰ ਨੂੰ ਅਸਿਸਟ ਕਰਦੇ ਨੇ। ਤੇ ਇਹ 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 ਇੱਕ ਹਾਈ ਪਾਵਰਡ ਕਮੇਟੀ ਦਾ ਗਠਨ ਕੀਤਾ ਹੈ ਕਿ ਜਿਹੜੇ ਵੀ ਪੰਜਾਬ ਤੇ ਹਰਿਆਣੇ ਦੇ ਕਿਸਾਨਾਂ ਦੀ ਜੈਨੂਅਨ ਤੇ ਜਸਟ ਡਿਮਾਂਡਾਂ ਆ, ਜਿਵੇਂ ਕਿ ਇੱਥੇ ਜਿਹੜੀ ਕ੍ਰੋਪਸ ਹੁੰਦੀ ਆ ਉਹਨਾਂ 'ਤੇ ਐਮ ਐਸ ਪੀ ਜਿਹੜੀ ਪੰਜਾਬ ਹਰਿਆਣੇ 'ਚ ਲਾਈ ਜਾਂਦੀ ਹੈ। ਐ ਨਹੀਂ ਵੀ ਤੁਸੀਂ ਇਹ ਮੁੱਦਾ ਕਹਿ ਦੋਗੇ ਵੀ ਸਾਨੂੰ ਤਾਂ ਜਿੰਨੀ ਵੀ ਫਸਲਾਂ ਹੈਗੀਆਂ, ਜਿੰਨੀ ਆਲ ਓਵਰ ਇੰਡੀਆ ਆ, ਤੁਸੀਂ ਅਸੀਂ ਸਾਰਿਆਂ 'ਤੇ ਹੀ ਐਮ ਐਸ ਪੀ ਮੰਗਦੇ ਹਾਂ, ਇਹ ਕੋਈ ਜਸਟ ਡਿਮਾਂਡ ਨਹੀਂ ਹੈਗੀ। ਜਿੰਨੇ ਉੱਥੇ ਹਰਿਆਣੇ ਦੇ ਲੋਕਾਂ ਦਾ ਇੰਟਰਸਟ ਜਿਨ੍ਹਾਂ ਤੋਂ ਰਿਲੇਟਡ ਹੈ ਅਤੇ ਅਤੇ ਪੰਜਾਬ ਦੇ ਲੋਕਾਂ ਦਾ ਇੰਟਰਸਟ ਜਿਨ੍ਹਾਂ ਫਸਲਾਂ ਤੋਂ ਰਿਲੇਟਡ ਹੈ, ਉਹਨਾਂ ਉਹਦੇ ਉੱਤੇ ਇਹ ਹਾਈ ਪਾਵਰਡ ਕਮੇਟੀ ਕੰਮ ਕਰੂਗੀ ਅਤੇ ਸੋਲਿਊਸ਼ਨ ਲਾ ਕੇ ਦੇਊਗੀ। ਅਤੇ ਮੈਨੂੰ ਲੱਗਦਾ ਆ ਕਿ ਇਸ ਕਮੇਟੀ ਦੀ recommendation honourable Supreme Court government ਤੋਂ ਬਣਵਾਊਗੀ ਅਤੇ ਕਿਸਾਨਾਂ ਦੀ ਆਏ ਜਿਹੜੀ ਹੈਗੀ ਆ, ਕਿਸਾਨਾਂ ਦੀ ਇਨਕਮ ਇਹਦੇ ਤੋਂ ਵਧੂਗੀ, ਅਤੇ ਨਾ ਸਿਰਫ ਕਿਸਾਨਾਂ ਦੀ ਬਲਕਿ ਜਿਹੜੀ ਗਰੀਬ ਸੈਕਸ਼ਨ ਆ ਜਿਹੜੇ ਐਗਰੀਕਲਚਰ 'ਤੇ ਉਹਨਾਂ ਦੇ ਨਾਲ ਹੀ ਡਿਪੈਂਡ ਹੁੰਦੇ ਆ, ਸਾਰੇ ਓਵਰਆਲ ਪੰਜਾਬ ਤੇ ਹਰਿਆਣੇ ਦੀ ਪ੍ਰੋਗਰੈਸ ਹੋਊਗੀ।
Bureau report, Jagbani T V.